australia ਕੱਲ ਦੁਨੀਆ ਦਾ ਪਹਿਲਾ ਅਜਿਹਾ ਦੇਸ਼ ਬਣ ਗਿਆ ਸੀ ਜਿਸ ਨੇ ਸੋਲਾਂ ਸਾਲ ਤੋਂ ਘੱਟ ਉਮਰ ਵਾਲੇ ਬੱਚਿਆਂ ਲਈ social media ਉੱਤੇ ban ਲਗਾਇਆ ਹੈ। ਚਾਹੇ ਇਹ ਫੈਸਲਾ canada ਨੇ ਨਹੀਂ ਲਿਆ, ਪਰ B C ਦੇ ਕਈ ਮਾਪੇ social media ਉੱਤੇ ban ਲੱਗਣ ਦੇ ਵਿਚਾਰ ਤੋਂ ਖੁਸ਼ ਨਜ਼ਰ ਆ ਰਹੇ ਹਨ। ਹਾਲਾਂਕਿ ਉੱਥੇ ਹੀ ਕਈਆਂ ਦਾ ਇਹ ਵੀ ਮੰਨਣਾ ਹੈ ਕਿ ਅਜਿਹੇ ਫੈਸਲੇ ਇੱਕਦਮ ਕਰਨਾ ਬੱਚਿਆਂ ਦੇ ਦਿਮਾਗ ਉੱਤੇ ਨੈਗੇਟਿਵ ਅਸਰ ਵੀ ਪਾ ਸਕਦਾ ਹੈ।
Parent, I would say ਕਿ it's not a good decision at all, ਕਿਉਂਕਿ ਇਹਦੇ ਨਾਲ ਬੱਚਿਆਂ ਨੂੰ ਤੇ, ਕਾਜ਼ ਬੱਚੇ ਸਿੰਸ ਆਲਰੇਡੀ ਯੂਜ਼ ਯੂਜ਼ ਟੂ ਹੋ ਚੁੱਕੇ ਆ ਆਪਣਾ social media ਯੂਜ਼ ਕਰਨ ਦੇ ਲਈ ਪਲੇਟਫਾਰਮ ਜਿਹੜਾ ਹੈਗਾ। Lot of kids like different different ways ਨਾਲ ਇਹਨੂੰ ਯੂਜ਼ ਕਰ ਰਹੇ ਆ। Some kids, they use it as a learning purpose, some entertainment source, some for creativity, or we would say uh, like lot of extra other things. ਜੇ ਇੱਕਦਮ ਹੀ ਆਪਾਂ ਬੱਚਿਆਂ ਤੋਂ ਇਹ ਚੀਜ਼ਾਂ, ਉਹਨਾਂ ਦਾ ਰਾਈਟ ਖੋਹ ਲੈਂਦੇ ਹੈਗੇ ਆ, ਤੇ it could affect their health, which could lead to depression, anxiety and another health issue.
ਮੇਰੇ ਖਿਆਲ ਨਾਲ ਹੁਣ ਇਸ ਇਹ ਬਹੁਤ ਪਹਿਲੇ ਹੋਣਾ ਚਾਹੀਦਾ ਸੀ, ਹੁਣ ਹੋਇਆ। ਚਲੋ ਸ਼ਾਇਦ ਹੁਣ ਇਸ ਵੇਲੇ ਰਿਟੈਲੀਏਸ਼ਨ ਹੋਏਗੀ, ਬੱਚਿਆਂ ਵੱਲੋਂ ਜ਼ਿਆਦਾ ਹੋਏਗੀ, ਪੇਰੈਂਟਸ ਵੀ ਕਾਫੀ ਤੰਗ ਹੋਣਗੇ ਕਿਉਂਕਿ ਉਹਨਾਂ ਨੇ ਆਦਤ ਇੱਕ ਪਾ ਲਈ ਹੈ। ਬਟ ਇਹ ਉਹਨਾਂ ਦੇ ਫਿਊਚਰ ਲਈ ਅੱਛੀ ਚੀਜ਼ ਹੈ ਕਿ ਵੀ ਉਹ ਐਟਲੀਸਟ ਸਕੂਲ ਟਾਈਮਿੰਗ 'ਚ ਜਦੋਂ ਉਹ ਪੜ੍ਹ ਰਹੇ ਉਸ ਵੇਲੇ ਨਹੀਂ ਹੋਣਾ ਚਾਹੀਦਾ। ਬਟ ਹੁਣ ਅਗਰ ਉਹਨਾਂ ਨੂੰ ਬਿਲਕੁਲ ਹੀ ਨਹੀਂ ਦਿੱਤਾ ਜਾਏਗਾ, ਇੰਟਰਨੈਟ ਹੀ ਨਹੀਂ ਦਿੱਤਾ ਜਾਏਗਾ, ਫਿਰ ਪ੍ਰੋਬਲਮ ਹੈ। social media ਤੇ ਸਕਰੋਲਿੰਗ ਵਗੈਰਾ ਜਿਹੜੀ ਕਰਕੇ ਟਾਈਮ ਵੇਸਟ ਕਰਦੇ ਆ, ਆਪਣੇ ਦਿਮਾਗ ਦਾ ਉਹ ਗਲਤ ਇਸਤੇਮਾਲ ਨਹੀਂ ਹੁੰਦਾ, ਐਨਰਜੀ ਦਾ ਗਲਤ ਇਸਤੇਮਾਲ ਹੁੰਦਾ, ਉਸ ਤੋਂ ਬਚ ਜਾਣਗੇ ਬੱਚੇ।
vancouver ਦੇ ਥੈਰੇਪੀ ਮੈਟਰਸ ਵਿੱਚ ਚਾਈਲਡ ਕਾਉਂਸਲਰ ਪ੍ਰਭਨੂਰ ਕੌਰ ਦਾ ਕਹਿਣਾ ਹੈ ਕਿ ਕਈ ਵਾਰ social media ਉੱਤੇ ਬੱਚੇ ਚਕਾਚੌਂਧ ਭਰੀਆਂ ਚੀਜ਼ਾਂ ਲਗਾਤਾਰ ਵੇਖਦੇ ਹਨ ਅਤੇ ਇਹਨਾਂ ਨੂੰ ਵੇਖ ਕੇ ਉਹ ਅਣਜਾਣੇ ਵਿੱਚ ਇੰਨਾ ਗੁਆਚ ਜਾਂਦੇ ਹਨ ਕਿ ਆਪਣੀ ਸਿਹਤ ਸਮੇਤ ਕੁਝ ਅਹਿਮ ਮਾਮਲਿਆਂ ਤੋਂ ਧਿਆਨ ਭਟਕਾ ਬੈਠਦੇ ਹਨ।
ਇਵੈਂਚੁਅਲੀ ਉਹਨਾਂ ਨੂੰ ਕੀ ਲੱਗਦਾ ਕਿ ਇਹ ਰਿਐਲਿਟੀ ਹੈ, ਇਹੀ ਮੇਰਾ ਸੱਚ ਹੈ। ਤੇ ਉਸ ਚੀਜ਼ ਦੇ ਲਈ ਜਦੋਂ ਉਹ ਇੱਕ ਫਲਾਲੈਸ ਜ਼ਿੰਦਗੀ ਦੇਖਦੇ ਹੈ, ਜੋ ਉਹਨਾਂ ਨੂੰ ਲੱਗਦਾ ਫਲਾਲੈਸ ਹੈ, ਬਟ ਐਕਚੁਅਲੀ ਉਹ ਰੀਅਲ ਨਹੀਂ ਹੁੰਦੀ, ਪਰ ਬੱਚਿਆਂ ਨੂੰ ਨਹੀਂ ਪਤਾ ਉਹ ਚੀਜ਼, ਜਦੋਂ ਉਸ ਚੀਜ਼ ਦੇ ਇੰਪੈਕਟ ਦੇ ਵਿੱਚ ਆਉਂਦੇ ਹੈ ਤੇ ਉਹ ਆਪਣੇ ਆਪ ਨੂੰ ਦੂਜਿਆਂ ਦੇ ਨਾਲ ਕੰਪੇਅਰ ਕਰਨਾ ਸ਼ੁਰੂ ਕਰ ਦਿੰਦੇ ਨੇ। ਸੋਚਦੇ ਹੈ ਕਿ ਹਾਂ, ਉਹਦੇ ਫਾਲੋਅਰ ਜ਼ਿਆਦਾ ਨੇ, ਮੇਰੇ ਘੱਟ ਨੇ, ਉਹਦੀ ਜ਼ਿੰਦਗੀ ਪਰਫੈਕਟ ਹੈ, ਮੇਰੀ ਨਹੀਂ ਹੈਗੀ। ਇਸ ਥਾਟ ਪ੍ਰੋਸੈਸ ਦੇ ਨਾਲ ਉਹਨਾਂ ਨੂੰ ਆਪਣੀ ਜ਼ਿੰਦਗੀ ਤੇ ਆਪਣੇ ਆਪ ਦੀ ਵੈਲਿਊ ਘੱਟ ਲੱਗਣੀ ਸ਼ੁਰੂ ਹੋ ਜਾਂਦੀ ਹੈ, ਜਿਹਦੇ ਕਰਕੇ ਉਹਨਾਂ ਦੇ ਸੈਲਫ ਐਸਟੀਮ ਇਸ਼ੂਜ਼ ਆਉਂਦੇ ਆ।
ਓਨਟਾਰੀਓ ਦੀ ਵੈਸਟਰਨ ਯੂਨੀਵਰਸਿਟੀ ਵਿੱਚ ਬ੍ਰੇਨ ਨਿਊਰੋਸਾਇੰਸ ਦੀ ਮਾਹਰ ਐਮਾ ਡਰਡਨ ਅਨੁਸਾਰ ਟੀਨੇਜ ਬੱਚਿਆਂ ਦੇ ਜੀਵਨ ਦਾ ਅਜਿਹਾ ਸਮਾਂ ਹੈ ਜਿਸ ਵਿੱਚ ਉਹਨਾਂ ਦਾ ਦਿਮਾਗ ਸਭ ਤੋਂ ਜ਼ਿਆਦਾ ਡਿਵੈਲਪ ਹੁੰਦਾ ਹੈ ਅਤੇ ਅਜਿਹੇ ਵਿੱਚ ਕਈ ਵਾਰ social media ਦੀ ਲਗਾਤਾਰ ਵਰਤੋਂ ਉਹਨਾਂ ਨੂੰ ਜ਼ਿਆਦਾ ਐਗਰੈਸਿਵ ਬਣਾ ਦਿੰਦੀ ਹੈ।
Yeah, so we know that social media is acting on the developing brain in very specific ways. So for researchers who've been studying young children and teens over time and scanning their brains, then and looking at behaviors like constantly checking their phones or something uh, along those lines, that they do see changes in brain areas that are responsible for fear and anxiety processing, which may be why they can be more susceptible to things like anxiety and depression.
ਸਰੀ ਵਿੱਚ ਅਧਿਆਪਕ ਕਿਰਨ ਕੌਰ ਬਾਠ ਦਾ ਕਹਿਣਾ ਹੈ ਕਿ ਬੱਚੇ social media ਤੋਂ ਕੁਝ ਅਜਿਹੀਆਂ ਚੀਜ਼ਾਂ ਵੀ ਸਿੱਖ ਰਹੇ ਹਨ ਜਿਨ੍ਹਾਂ ਦਾ ਸਿੱਧਾ ਪ੍ਰਭਾਵ ਉਹਨਾਂ ਦੇ ਵਿਦਿਆਰਥੀ ਜੀਵਨ ਉੱਤੇ ਵੀ ਪੈ ਰਿਹਾ ਹੈ। ਉਹਨਾਂ ਅਨੁਸਾਰ ਜਦੋਂ ਬੱਚੇ ਛੁੱਟੀਆਂ ਤੋਂ ਵਾਪਸ ਆਉਂਦੇ ਹਨ ਤਾਂ ਬਹੁਤੀ ਵਾਰ ਉਹਨਾਂ ਦੇ ਵਿਵਹਾਰ ਵਿੱਚ ਅਜਿਹੇ ਫਰਕ ਵੇਖਣ ਨੂੰ ਮਿਲਦੇ ਹਨ ਜਿਹੜੇ ਸਿਰਫ social media ਤੋਂ ਹੀ ਸਿੱਖੇ ਜਾ ਸਕਦੇ ਹਨ।
A lot of them are using social media, especially when they come in in September. Um, there are a lot of issues with using inappropriate language. Like this year, I'm teaching grade one, and there were so many issues with swearing. Um, and the kids had just spent all summer on social media with older cousins. Um, and then they're also just getting access to information that is beyond what's appropriate for their age.
ਜਿੱਥੇ ਜ਼ਿਆਦਾਤਰ ਲੋਕ ਸਮਾਰਟਫੋਨ ਅਤੇ social media ਦੀ ਵਰਤੋਂ ਦੇ ਸਰੀਰਕ ਨੁਕਸਾਨਾਂ ਬਾਰੇ ਗੱਲ ਕਰਦੇ ਹਨ, ਉੱਥੇ ਬਹੁਤੀ ਵਾਰ ਉਹ ਇਸ ਦੇ ਮਾਨਸਿਕ ਪ੍ਰਭਾਵਾਂ ਬਾਰੇ ਭੁੱਲ ਜਾਂਦੇ ਹਨ, ਖਾਸ ਤੌਰ ਤੇ ਜੇਕਰ ਗੱਲ ਛੋਟੇ ਬੱਚਿਆਂ ਦੀ ਹੋਵੇ। ਇਸ ਲਈ ਕਾਉਂਸਲਰ ਪ੍ਰਭਨੂਰ ਕੌਰ ਦਾ ਕਹਿਣਾ ਹੈ ਕਿ ਇਹ ਬਹੁਤ ਜ਼ਰੂਰੀ ਹੈ ਕਿ ਬੱਚਿਆਂ ਵਿੱਚ ਕਿਸੇ ਵੀ ਤਰ੍ਹਾਂ ਦੇ ਮਾਨਸਿਕ ਤਣਾਅ ਦੇ ਲੱਛਣ ਪਹਿਲਾਂ ਤੋਂ ਹੀ ਪਛਾਣ ਲਏ ਜਾਣ। Manjot Singh, Omni News, Surrey.